ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਹਰ ਸਾਲ ਮਤਲਬ ਮਿੱਟੀ ਦੀ ਸੇਵਾ ਕਰਨ ਜਾਂਦੇ, ਤੁਹਾਡੇ ਨੌਜਵਾਨ ਵੀ ਵੱਡੀ ਗਿਣਤੀ ਸ਼ਾਮਲ ਹੈ, ਕੀ ਕਹਿਣਾ ਚਾਹੋਗੇ?
ਵਾਹਿ ਖਾਲਸਾ ਵਾਹਿ ਫਤਿਹ ਜੀ। ਪਿੰਡ ਅਸੀਂ ਟੱਲੇਵਾਲ ਤੋਂ ਬੋਲਦੇ ਹਾਂ ਜੀ। ਜੋ ਕਿ ਅਸੀਂ ਗਊਸ਼ਾਲਾ ਬੱਧਨੀ ਕਲਾਂ ਰੇਤਾ ਛੱਡ ਕੇ ਆਉਂਦੇ ਹਾਂ, ਉਧਰ ਰੇਤੇ ਦੀ ਸ਼ਾਰਟ ਕਰਕੇ ਅਤੇ ਅੰਗਹੀਣ ਪਸ਼ੂ ਹੈਗੇ, ਕੁਛ ਅੰਨੇ ਵੀ ਉੱਥੇ ਹੈਗੇ ਆ, ਅਤੇ ਉਹਨਾਂ ਨੂੰ ਰੇਤੇ ਦੀ ਸ਼ਾਰਟ ਕਰਕੇ ਅਸੀਂ ਟੱਲੇਵਾਲ ਤੋਂ ਰੇਤਾ ਛੱਡ ਕੇ ਆਉਂਦੇ ਹਾਂ ਤਿੰਨਾਂ ਮਹੀਨਾ ਚੌਂ ਤੋਂ। ਤੀਹ ਤੀਹ ਚਾਲੀ ਟਰੈਕਟਰ ਜਾਂਦੇ ਹੈਗੇ। ਕੁਛ ਸਾਡੇ ਨਾਲ ਭੋਤਨਾ ਵੀ ਸਹਿਯੋਗ ਦਿੰਦਾ, ਇੱਕ ਭੋਤਨਾ ਦੇ ਟਰੈਕਟਰ ਵਧੇ ਆ ਪੂਰੇ, ਅਤੇ ਕਿਸੇ ਭਾਈ ਨੇ ਮੁੰਡੇ ਨੇ ਤੇਲ ਨਹੀਂ ਪਵਾਇਆ, ਸਾਰੇ ਸਹਿਯੋਗ ਮੁੰਡੇ ਦਿੰਦੇ ਹੈਗੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਸ਼ੇ ਪੱਤੇ ਤੋਂ ਆਪਦਾ ਬਚ ਕੇ ਰਹਿਣ ਅਤੇ ਅੱਗੇ ਵਾਸਤੇ ਗੁਰੂ ਘਰ ਨਾਲ ਜੁੜੇ ਰਹਿਣ।
ਤੇ ਹਾਂਜੀ, ਜਦੋਂ ਤੁਸੀਂ ਇਹ ਕੰਮ ਨੂੰ ਸ਼ੁਰੂ ਕੀਤਾ ਸੀ ਉਦੋਂ ਬਹੁਤ ਘੱਟ ਗਿਣਤੀ ਸੀ, ਹਨਾ?
ਉਦੋਂ
ਜਿਵੇਂ ਕਹਿੰਦੇ ਜੋ ਚੰਗਾ ਉਪਰਾਲਾ ਕਰਦੇ ਆ, ਚੰਗੇ ਕੰਮ ਕਰਦੇ ਆ, ਤਾਂ ਲੋਕ ਆਪਣੇ ਆਪ ਜੁੜ ਜਾਂਦੇ ਨੇ।
ਹਾਂਜੀ, ਐਤਕੀ ਵਧੀ ਜਾਂਦਾ ਹਰ ਇੱਕ ਸਾਲ ਦਸ ਟਰੈਕਟਰ ਜਦੋਂ ਵੀ ਜਾਂਦੇ, ਦਸ ਪੰਜ ਸੱਤ ਦਸ ਟਰੈਕਟਰ ਵੱਧ ਹੈਗੇ ਜਦੋਂ ਵੀ ਲੈ ਕੇ ਜਾਂਦੇ ਤਿੰਨਾਂ ਚੌਂ ਮਹੀਨਿਆਂ ਤੋਂ। ਔਰ ਸਾਡੇ ਨਾਲ ਗੁਰਜੰਟ ਸਿੰਘ ਜੇਸੀਬੀ ਵਾਲਾ, ਉਹ ਵੀ ਤੇਲ ਪਵਾਵੇ ਪਾਵੇ ਨਹੀਂ ਪਵਾਉਂਦਾ ਤੇ ਉਹ ਵੀ ਆਪਦੀ ਜੇਸੀਬੀ ਨਾਲ ਸੇਵਾ ਕਰਦਾ ਭਰਨ ਨੂੰ ਟਰਾਲੀਆਂ। ਜਿੰਨੀ ਟਰਾਲੀ ਭਰੀ ਅਸੀਂ ਭੋਤਨਿਆਂ ਤੋਂ ਭਰੀ ਹੈਗੀ, ਬਾਕੀ ਰਵਾਨੇ ਹੋਏ ਅੱਜ ਬੱਧਨੀ ਨੂੰ ਸਾਰੇ ਟਰੈਕਟਰ ਚਾਲੀ ਦੇ ਚਾਲੀ। ਇਹ ਇਹ ਬੇਨਤੀ ਹੈ ਕਿ ਬਾਕੀ ਆ ਜੋ ਵੀ ਹੈਗੇ ਆ ਪਿੰਡ ਦੇ, ਮੈਂ ਉਹਨਾਂ ਨੂੰ ਕਹਿੰਦਾ ਵੀ ਨਾਲ ਸਹਿਯੋਗ ਦਿਓ, ਵੱਧ ਤੋਂ ਵੱਧ ਜੁੜਨ ਜੀ। ਬੋਲਦੇ ਹੁਣ ਤੂੰ।
ਥੋੜਾ ਕੋਲੇ ਕਰ ਰੋਡ ਸ਼ਰਾਬਾ। ਹਾਂਜੀ, ਕੀ ਕਹਿਣਾ ਚਾਹੋਗੇ? ਪਿੰਡ ਟੱਲੇਵਾਲ ਦੇ ਨੌਜਵਾਨਾਂ ਵੱਲੋਂ ਮਿੱਟੀ ਦੀ ਸੇਵਾ ਹਰ ਸਾਲ ਕੀਤੀ ਜਾਂਦੀ ਹੈ।
ਬਾਈ ਜੀ, ਪਿੰਡ ਦੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਨੌਜਵਾਨਾਂ ਦੇ ਬਹੁਤ ਬਹੁਤ ਵੱਡਾ ਸਹਿਯੋਗ ਹੈ। ਜਦੋਂ ਵੀ ਨੌਜਵਾਨਾਂ ਨੂੰ ਹੁਕਮ ਲੱਗਦਾ ਬੱਧਨੀ ਕਲਾਂ ਵਿਖੇ ਗਊਸ਼ਾਲਾ ਦਾ, ਉਹਦੀ ਨਿੱਕੇ ਜਿਹੇ ਸੱਦੇ ਤੇ ਬਹੁਤ ਭਾਰੀ ਸੰਗਤ ਜਾਂਦੀ ਆ ਟਰਾਲੀਆਂ ਲੈ ਕੇ ਮਿੱਟੀ ਦੀਆਂ।
ਆ ਗਿਆ, ਆ ਗਿਆ।
ਤੇ ਜਦੋਂ ਵੀ ਹੁਕਮ ਕਰਦੇ ਆ, ਗੁਰਧਿਆਨ ਸਿੰਘ ਜੀ ਧਿਆਨੀ ਸਾਡੇ ਜਥੇਦਾਰ ਸਾਹਿਬ ਜਦੋਂ ਵੀ ਕਹਿੰਦੇ ਆ, ਇਹਨਾਂ ਦੇ ਨਿੱਕੇ ਜਿਹੇ ਸੱਦੇ ਤੇ ਅਸੀਂ ਜ਼ਰੂਰ ਪਹੁੰਚਦੇ ਆ।
ਆ ਜੀ ਪਣਪ ਤੇ ਆ ਜਾਓ, ਪਣਪ ਤੇ ਆ ਜਾਓ।
ਬਹੁਤ ਵੱਡਾ ਸਹਿਯੋਗ ਆ ਪਿੰਡ ਦੇ ਨੌਜਵਾਨਾਂ ਦਾ, ਬਾਈ ਹਰਮਨ ਹੋਣਾ ਦਾ, ਭੁਪਿੰਦਰ ਸਿੰਘ ਹੋਣਾ ਜੀ ਤੇ ਬਾਈ ਜਗਤਾਰ ਸਿੰਘ ਹੋਣੀ ਤੇ ਅਮਨਦੀਪ ਸਿੰਘ ਹੋਣੀ, ਸਭ ਦਾ ਧੰਨਵਾਦ ਹੈ।
ਅੱਛਾ, ਗੱਲ ਕਰਦੇ ਜੀ ਆਪਾਂ ਜਿਵੇਂ ਅੱਜ ਸਮੇਂ ਦੀ ਗੱਲ ਕਰੀਏ ਤਾਂ ਕਿਸੇ ਕੋਲੇ ਵੀ ਵਕਤ ਨਹੀਂ ਹੈਗਾ ਕਿਸੇ ਕੋਲ ਲਈ ਟਾਈਮ ਕੱਢਣ ਦਾ, ਹਨਾ? ਇਹ ਬਹੁਤ ਵੱਡਾ ਉਪਰਾਲਾ ਹੈਗਾ ਕਿ ਆਪਣਾ ਸਮਾਂ ਕਿਸੇ ਨੂੰ ਦੇਣਾ, ਇਹ ਟੱਲੇ ਵਾਲੀ ਬਹੁਤ ਬੜੀ ਖਾਸੀਅਤ ਤੇ ਬਹੁਤ ਵੱਡੀ ਗੱਲ ਹੈ।
ਇਹ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਹੀ ਆ ਸਾਰਾ ਕੁਝ, ਆਪਦੇ ਭਾਈਚਾਰੇ ਦੇ ਨਾਲ ਕਰਕੇ ਹੀ ਜਾਇਆ ਜਾਂਦਾ ਜੀ, ਠੀਕ ਹੈ ਨਾ। ਸੇਵਾ ਨੂੰ ਮੰਨ ਲਓ ਮੁੱਖ ਰੱਖਦੇ ਹੋਏ ਜਾਂਦੇ ਆ। ਚਾਲੀ ਪੰਤਾਲੀ ਟਰੈਕਟਰ ਅੱਜ ਜਾ ਰਹੇ ਨੇ ਬੱਧਨੀ ਗਊਸ਼ਾਲਾ।
ਨਾਮ ਬਲਦੀਪ ਸਿੰਘ।
ਉੱਚੀ ਬੋਲ।
ਅੱਛਾ, ਜਿਵੇਂ ਪਿੰਡ ਟੱਲੇਵਾਲ ਦੇ ਹਰੇਕ ਵਾਰ ਮਿੱਟੀ ਟਰਾਲੀਆਂ ਲੈ ਕੇ ਜਾਂਦੇ ਆ ਨਾ, ਕੀ ਕਹਿਣਾ ਚਾਹੋਗੇ?
ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੀ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਬੱਧਨੀ ਗਊਸ਼ਾਲਾ ਲਈ ਰੇ ਰੇਤੇ ਦੀ ਸੇਵਾ ਲੈ ਕੇ ਜਾਂਦੇ ਆ ਹਰ ਸਾਲ ਦੀ ਤਰ੍ਹਾਂ। ਇਸ ਵਾਰ ਵੀ ਜਿੰਨੇ ਵੀ ਨੌਜਵਾਨ ਵੀਰ ਪਹੁੰਚੇ ਆ, ਜਿੰਨੇ ਵੀ ਟੱਲੇਵਾਲ ਦੇ ਸਾਥੀ ਪਹੁੰਚੇ ਆ, ਸਾਰਿਆਂ ਦਾ ਹੀ ਧੰਨਵਾਦ ਕਰਨਾ ਚਾਹੁੰਦੇ ਆ ਜਿਨ੍ਹਾਂ ਨੇ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਸਾਡਾ ਸਹਿਯੋਗ ਦਿੱਤਾ।
ਪਿੰਡ ਟੱਲੇਵਾਲ ਦਾ ਹਰ ਵਾਰ ਤੋਂ ਬਹੁਤ ਹਰ ਵਾਰੀ ਵੱਡਾ ਯੋਗਦਾਨ ਹੁੰਦਾ ਜੀ, ਹਨਾ?
ਹਾਂਜੀ ਹਾਂ, ਸ਼ੁਰੂ ਤੋਂ ਹੀ ਇਹੀ ਰਿਹਾ ਗਾ ਵੀ ਪਿੰਡ ਟੱਲੇਵਾਲ ਦੀ ਸੰਗਤ ਨੇ ਬਹੁਤ ਵੱਡਾ ਯੋਗਦਾਨ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਸਾਰੇ ਸੰਯੋਗ ਨਾਲ ਸਾਡੇ ਜਿੰਨੇ ਸੇਵਾਦਾਰ ਆਏ ਸਾਲ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਾਡੇ 'ਚ। ਇਹ ਜਿਹੜੇ ਬੱਧਨੀ ਗਊਸ਼ਾਲਾ ਗਈ, ਉਹ ਅੰਗੋਹੀਣ ਹੈਗੇ ਪਸ਼ੂ ਸਾਰੇ, ਉਹਨਾਂ ਲਈ ਫਿਰ ਆਏ ਚੜ੍ਹ ਕੇ ਸਾਰੇ ਸੇਵਾ ਵੱਧ ਤੋਂ ਵੱਧ ਲੈਂਦੇ ਮੁੰਡੇ। ਜਾਣੀ ਚਾਲੀ ਚਾਲੀ ਟਰੈਕਟਰਾਂ ਦੇ ਨੇੜੇ ਅੱਜ ਹੈਗੇ ਆ ਸਾਡੇ ਨਾਲ, ਅਤੇ ਸਾਰੇ ਪਿਆਰ ਨਾਲ ਸੇਵਾ ਕਰਦੇ, ਕੋਈ ਹੱਥੋਂ ਤੇਲ ਨਹੀਂ ਪਾਉਂਦਾ, ਸਾਰੇ ਆਪੋ ਉਹਦਾ ਤੇਲ ਲੈ ਕੇ ਜਾਂਦੇ ਆ ਕਿ ਆਪਾਂ ਟਰੈਕਟਰ ਸੇਵਾ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸਾਰਿਆਂ ਦਾ ਅਸੀਂ ਸਭ ਤੋਂ ਵੱਧ ਇੱਧਰੋਂ ਟੱਲੇ ਵਾਲਿਆਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸੰਗਤ ਦਾ।
ਸਾਡੇ ਪਿੰਡ ਦੇ ਟੱਲੇਵਾਲ ਦੇ ਨੌਜਵਾਨ ਜੀ ਅੱਜ ਬਹੁਤ ਵਧੀਆ ਸੇਵਾ ਕਰ ਰਹੇ ਆ ਜੀ। ਸਾਰੇ ਨੌਜਵਾਨ ਹੁੰਮ ਹੁਮਾ ਕੇ ਪਹੁੰਚੇ ਆ, ਟਰਾਲੀ ਮਿੱਟੀ ਦੀ ਸੇਵਾ ਕਰ ਰਹੇ ਆ ਜੀ ਪਿੰਡ ਬੱਧਨੀ ਜੀ ਗਊਸ਼ਾਲਾ ਦੇ ਵਿੱਚ ਜੀ। ਧੰਨਵਾਦ।
ਅਮਨ ਜੀ, ਕੀ ਕਹਿਣਾ ਚਾਹੋਗੇ? ਪਿੰਡ ਟੱਲੇਵਾਲ ਤੋਂ ਨੌਜਵਾਨਾਂ ਦੀ ਬਹੁਤ ਵੱਡੀ ਸੇਵਾ ਕੀ, ਪਿਛਲੇ ਲੰਬੇ ਸਮੇਂ ਤੋਂ ਮਿੱਟੀ ਦੀ ਸੇਵਾ ਕਰਦੇ ਨੇ, ਜਿੱਥੇ ਅੰਗਹੀਣ ਪਸ਼ੂਆਂ ਲਈ ਉੱਥੇ ਮਿੱਟੀ ਦੀ ਸੇਵਾ ਚੰਗੇ ਕਰਦੇ ਆ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਸਿੰਘ ਪਿੰਡ ਟੱਲੇਵਾਲ ਤੋਂ। ਇਹ ਸਾਰੇ ਜਿੰਨੇ ਨੌਜਵਾਨ ਖੜ੍ਹੇ ਹੈਗੇ, ਇਹ ਸਾਰੇ ਲਗਭਗ ਟੱਲੇਵਾਲ ਦੇ ਨੇ ਅਤੇ ਦੋ ਤਿੰਨ ਸਾਲਾਂ ਤੋਂ ਲੈ ਕੇ ਸਾਰੇ ਸੇਵਾਦਾਰ ਇਹ ਗਊਸ਼ਾਲਾ ਜਿਹੜੀ ਹੈਗੀ ਆ ਸੰਤ ਬੋਰੇ ਵਾਲੇ, ਉਸ ਗਊਸ਼ਾਲਾ ਦੇ ਵਿੱਚ ਰੇਤੇ ਦੀਆਂ ਟਰਾਲੀਆਂ ਲੈ ਕੇ ਜਾਂਦੇ ਆ। ਪਹਿਲਾਂ ਵੀ ਬਹੁਤ ਗੇੜੇ ਲਾਏ ਆ, ਅੱਜ ਵੀ ਪੰਤਾਲੀ ਪੰਜਾਹ ਟਰੈਕਟਰ ਆ ਜਿਹੜੇ ਰੇਤੇ ਦੇ ਭਰੇ ਵੇ ਆ, ਕਿਉਂਕਿ ਇੱਧਰ ਸਾਡੇ ਨਗਰ ਦੇ ਨੇੜੇ ਤੇੜੇ ਰੇਤਾ ਹੈਗਾ, ਉੱਧਰਲੇ ਨਗਰ ਦੇ ਵਿੱਚ ਰੇਤੇ ਦੀ ਬਹੁਤ ਕਿੱਲਤ ਆ। ਇਸ ਕਰਕੇ ਤਿੰਨ ਚਾਰ ਮਹੀਨਿਆਂ ਤੋਂ ਗੇੜੇ ਲੱਗਦੇ ਆਉਂਦੇ ਹੈਗੇ ਰੇਤੇ ਦੇ। ਸੇਵਾਦਾਰ ਜਿੰਨੇ ਵੀ ਹੈਗੇ ਹੈਗੇ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਂਦੇ ਆ। ਮੇਰੇ ਪਿੰਡ ਟੱਲੇਵਾਲ ਦਾ ਅਤੇ ਭੋਤਨੇ ਪਿੰਡ ਦਾ ਯੋਗਦਾਨ ਬਹੁਤ ਜ਼ਿਆਦਾ ਯੋਗਦਾਨ ਇਹਦੇ ਵਿੱਚ ਸੇਵਾ ਦੇ ਵਿੱਚ ਰਹਿੰਦਾ ਹੈਗਾ।
ਤੇ ਸਭ ਤੋਂ ਵੱਡਾ ਸਿਹਰਾ ਬਾਬਾ ਜੀ ਨੂੰ ਵੀ ਜਾਂਦਾ ਕਿ ਉਹਨਾਂ ਦੀ ਦੇਣ ਆ ਜੀ ਪਿੰਡ ਨੂੰ ਬਹੁਤ ਵੱਡੀ ਹੈ ਨਾ।
ਸਾਡੇ ਨਗਰ ਨੂੰ ਸਭ ਤੋਂ ਵੱਡੀ ਦੇਣ ਤਾਂ ਬਾਬਾ ਜੀ ਦੀ ਆ। ਪਹਿਲਾਂ ਜਿੰਨੀ ਵੀ ਕਹਿ ਦਈਏ ਅਕੈਡਮੀ ਹੈਗੀ ਮਹਾਂਪੁਰਸ਼ਾਂ ਦੀ, ਗੁਰੂ ਘਰ ਹੈਗੇ, ਸਭ ਤੋਂ ਵੱਡੀ ਦੇਣ ਸਾਡੇ ਪਿੰਡ ਨੂੰ ਮਹਾਂਪੁਰਸ਼ਾਂ ਦੀ ਹੈਗੀ ਅਤੇ ਨਗਰ ਨੂੰ ਹੀ ਸਭ ਤੋਂ ਵੱਡੀ ਦੇਣ ਆ, ਏਰੀਏ ਨੂੰ ਵੀ ਵੱਡੀ ਦੇਣ ਹੈਗੀ, ਇਕੱਲੇ ਨਗਰ ਨੂੰ ਵੀ ਨਹੀਂ ਕਹਿ ਸਕਦੇ। ਅਤੇ ਇਸ ਕਰਕੇ ਬਾਬਾ ਜੀ ਨੂੰ ਸਿਹਰਾ ਤਾਂ ਪਹਿਲਾਂ ਜਾਂਦਾ, ਕਿਉਂਕਿ ਧਾਰਮਿਕ ਅਵਸਥਾ ਵਾਲੇ ਜਿਹੜੇ ਸਾਧੂ ਹੈਗੇ ਉਹ ਪਿੰਡਾਂ ਦੇ ਵਿੱਚੋਂ ਹੀ ਸੇਵਾਦਾਰ ਉੱਠਦੇ ਹੈਗੇ, ਨਹੀਂ ਆਮ ਪਿੰਡਾਂ ਦੇ ਵਿੱਚੋਂ ਬਹੁਤ ਘੱਟ ਸੇਵਾਦਾਰ ਉੱਠਦੇ ਆ। ਨਗਰ ਧਾਰਮਿਕ ਹੋਣ ਕਰਕੇ ਸੇਵਾ ਵੱਲ ਨੂੰ ਪਹਿਲਾਂ ਤੋਂ ਲੈ ਕੇ ਹੀ ਬਹੁਤ ਉਪਰਾਲੇ ਕਰਦੇ ਰਹਿੰਦੇ ਆ ਸੇਵਾਦਾਰ।
ਅਸਾਂ ਬਾਕੀ ਪਿੰਡਾਂ ਦੀ ਗੱਲ ਕਰੀਏ ਤਾਂ ਆਮ ਪਿੰਡਾਂ ਵਿੱਚ ਨਸ਼ੇ ਦੀ ਬਹੁਤ ਵੱਡੀ ਮਾਤਰਾ ਗਿਣਤੀ 'ਚ ਆਉਂਦੇ ਆ ਨਾ, ਪਿੰਡ ਟੱਲੇਵਾਲ ਇਹ ਚੀਜ਼ ਤੋਂ ਕਾਫੀ ਬਚਿਆ ਆ ਔਰ ਚੰਗੇ ਕੰਮਾਂ ਵਿੱਚ ਉੱਭਰਿਆ।
ਹਾਂਜੀ,
ਕੀ ਕਹਿਣਾ ਚਾਹੁੰਦੇ?
ਨਸ਼ੇ ਦੀ ਗੱਲ ਕਰੀਏ ਤਾਂ ਸਾਡਾ ਜਿਹੜਾ ਨਗਰ ਆ ਜੀ, ਇਹਦੇ ਵਿੱਚ ਚਲੋ ਮਾੜੇ ਮੋਟੇ ਤਾਂ ਊਂਤਾਈਆਂ ਹੁੰਦੀਆਂ ਨੇ, ਪਰ ਹੋਰਾਂ ਨਗਰਾਂ ਦੇ ਮੁਕਾਬਲੇ ਸਾਡਾ ਪਿੰਡ ਆ ਜਿਹੜਾ ਪਚਾਨਵੇਂ ਪਰਸੈਂਟ ਸਹੀ ਹੈਗਾ। ਮਹਾਂਪੁਰਸ਼ਾਂ ਦਾ ਯੋਗਦਾਨ ਲਾ ਲਓ ਨਗਰ, ਕਿਉਂਕਿ ਜਿਹੜੇ ਨੌਜਵਾਨ ਆ ਸਾਡੇ ਅਕੈਡਮੀ ਆ ਬਹੁਤ ਵੱਡੀ, ਇੱਥੋਂ ਧਾਰਮਿਕ ਅਦਾਰਾ ਹੈਗਾ, ਪੜ੍ਹਦੇ ਆ, ਇਸ ਕਰਕੇ ਵੀ ਨਸ਼ੇ ਦਾ ਬਹੁਤ ਫਰਕ ਆ। ਨਾਲ ਦੇ ਪਿੰਡਾਂ ਦੇ ਨਾਲੋਂ ਪਚਾਨਵੇਂ ਪਰਸੈਂਟ ਸਾਡਾ ਜਿਹੜਾ ਪਿੰਡ ਹੈਗਾ ਲਗਭਗ ਨਸ਼ਿਆਂ ਤੋਂ ਪਾਸੇ ਹੈਗਾ ਜੀ ਉਹ।
ਸੰਦੇਸ਼ ਕੀ ਦੇਣਾ ਚਾਹੋਗੇ ਆਮ ਨੌਜਵਾਨਾਂ ਨੂੰ?
ਸੰਦੇਸ਼ ਇਹੀ ਦੇਣੇ ਚਾਹੁੰਦੇ ਆ ਜੀ, ਪਹਿਲੀ ਗੱਲ ਤਾਂ ਧਾਰਮਿਕ ਜਿਹੜਾ ਵੀ ਕੋਈ ਵੀ ਅਦਾਰਾ ਜਿੱਥੇ ਕਿਤੇ ਹੈਗੇ ਆ, ਨੌਜਵਾਨ ਵੱਧ ਤੋਂ ਵੱਧ ਸਹਿਯੋਗ ਦਿਆ ਕਰਨ। ਮੇਨ ਸੰਦੇਸ਼ ਇਹੀ ਆ ਵੀ ਵੱਡੀ ਗੱਲ ਇਹ ਆ, ਜਿਹੜੇ ਨਸ਼ੇ ਹੈਗੇ, ਮਾਰੂ ਨਸ਼ੇ ਸਾਡੀ ਨੌਜਵਾਨੀ ਨੂੰ ਖਤਮ ਕਰਨ ਤੇ ਲੱਗੇ ਆ, ਇਹ ਨਸ਼ਿਆਂ ਤੋਂ ਦੂਰ ਰਿਹਾ ਜਾਵੇ ਤੇ ਜਿਹੜੀ ਪੰਜਾਬ ਦੀ ਨੌਜਵਾਨੀ ਆ, ਇਹ ਪਰਮਾਤਮਾ ਕਰੇ ਵੀ ਅੱਗੇ ਤਰੱਕੀਆਂ ਬਖਸ਼ੇ।
ਜਿਵੇਂ ਕਿ ਇੱਥੇ ਗੱਲ ਆਪਾਂ ਇਹ ਵੀ ਕਹਿਣੀ ਚਾਹਾਂਗੇ ਕਿ ਪੰਜਾਬ ਦੀਆਂ ਸਰਕਾਰਾਂ ਨੇ ਉਹਨਾਂ ਜਵਾਨੀ ਤੇ ਕਿਸਾਨੀ ਨੂੰ ਖਤਮ ਕਰਨ ਤੇ ਜ਼ੋਰ ਲੱਗਿਆ ਹੋਇਆ ਹੈ।
ਸਰਕਾਰਾਂ ਤਾਂ ਦੇਖੋ ਜੀ ਕੋਈ ਵੀ ਆਉਂਦੀ ਆ, ਜਿਹੜੀ ਵੀ ਸਰਕਾਰ ਆਉਂਦੀ ਆ, ਇੱਕ ਜਿਵੇਂ ਕਹਿੰਦੇ ਆ ਪੱਗਾਂ ਦੇ ਰੰਗ ਹੀ ਬਦਲਦੇ ਆ, ਸਰਕਾਰਾਂ ਸਾਰੀਆਂ ਉਹੀ ਹੁੰਦੀਆਂ ਨੇ, ਸਰਕਾਰਾਂ ਦਾ ਕੋਈ ਬਾਹਲਾ ਫਰਕ ਨਹੀਂ ਹੁੰਦਾ। ਜਿੰਨੇ ਵੀ ਆਪਾਂ ਕਹਿੰਦੇ ਆ ਵੀ ਉਹ ਬਦਲ ਗਿਆ, ਉਹ ਆ ਗਿਆ। ਸਰਕਾਰਾਂ ਨੂੰ ਜਿਹੜੀ ਨਸ਼ੇ ਦੇ ਵਿੱਚੋਂ ਆ ਕਮਾਈ ਆਉਂਦੀ ਹੈਗੀ, ਇਸ ਕਰਕੇ ਨਾ ਤਾਂ ਸਰਕਾਰਾਂ ਉਹਨੂੰ ਬੰਦ ਕਰਨ ਤੇ ਨਾ ਬੰਦ ਕਰਨ ਦਾ ਕੋਈ ਉਪਰਾਲਾ ਕਰੇ। ਇਹ ਤਾਂ ਆਪਾਂ ਨੂੰ ਹੀ ਉੱਠ ਕੇ, ਨਗਰ ਵਾਸੀਆਂ ਨੂੰ ਹੀ ਉੱਠ ਕੇ ਅੱਗੇ ਆਉਣਾ ਪੈਣਾ, ਫੇਰ ਜਿਹੜੇ ਨਸ਼ੇ ਹੈਗੇ ਕਿਤੇ ਨਾ ਕਿਤੇ ਠੱਲ ਪੈ ਸਕਦੀ ਆ।